ਨਵਾਂ ਸਾਲ ਚੜ੍ਹ ਗਿਆ ਮਿੱਤਰੋ, 12:04 ਹੋ ਗਏ। ਪਟਾਕੇ ਬਹੁਤ ਚੱਲੇ ਨੇ ਬਾਈ, ਬਹੁਤ ਜ਼ਿਆਦਾ ਨਜ਼ਾਰੇ ਜੀ। ਵੀਡੀਓ ਬਣੀ ਨਹੀਂ ਮੈਥੋਂ, ਫੁੱਲ ਪਟਾਕੇ ਚੱਲੇ। Welcome to my vlog, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 72ਵਾਂ ਦਿਨ ਮਿੱਤਰੋ। ਅੱਜ ਹੈ 1 ਤਰੀਕ, ਨਵਾਂ ਸਾਲ ਵੀ ਹੋ ਗਿਆ ਵੀਰੇ। ਦਰਸ਼ਕਾਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਵਧਾਈਆਂ। ਮਾਨਸਾ ਜੀ, ਵਧਾਈਆਂ ਨਵੇਂ ਸਾਲ ਦੀਆਂ। ਹੈਂ, ਤੂੰ ਵੀ ਦੇ ਦੇ ਦਰਸ਼ਕਾਂ ਨੂੰ ਵਧਾਈਆਂ। ਹੈਂ, ਹੁਣ ਆਪਾਂ ਦਾਰੇ ਤੋਂ ਲਿਆ ਫੋਨ ਜੀ, ਇਹਦੇ 'ਚ ਬਣਾਵਾਂਗੇ ਬਲੌਗ। ਧੂਈ ਤੇ ਵੀ ਰੌਣਕਾਂ ਲੱਗੀਆਂ ਹੋਈਆਂ ਨੇ ਜੀ ਅੱਜ ਵੀ ਸਾਡੇ। ਕਰੋ ਚੈੱਕ ਮਿੱਤਰੋ, ਬੈਠੇ ਨੇ ਨਾਜਰ ਚਾਚੇ ਵਰਗੇ, ਰੁਲਦੂ ਚਾਚੇ ਵਰਗੇ, ਦਾਰੇ ਵਰਗੇ ਝੂਟੇ ਲੈਂਦੇ ਨੇ। ਦਾਰੇ ਰੋਟੀ ਖਾਓ, ਚੱਲ ਕੱਲ ਮੈਂ ਰੋਟੀ ਖਾਓ ਦੋਨੇ ਜਾਣੇ ਬਹਿ ਕੇ। ਚੱਲ ਆ ਚੱਲੀਏ ਓਏ ਆਪਾਂ ਤਾਂ ਇਹਨੂੰ। ਹੁਣ ਚੱਲੇ ਜੀ ਆਪਾਂ ਰਾਜਵਿੰਦਰ ਨੂੰ ਛੱਡਣਾ ਉਪਲੀ, ਆਪਾਂ ਭੋਗ ਤੇ ਜਾਣਾ, ਲੇਟ ਆਂਗੀ। ਗੇਟ ਖੋਲਣ ਵਾਲਾ। ਮਾਸੀ ਵਰਗੀਆਂ ਜਾਂਦੀਆਂ ਨੇ ਜੀ, ਇਹਨਾਂ ਨੂੰ ਵੀ ਬਿਠਾ ਲੈਂਦੇ ਹਾਂ।
ਬਹਿ ਜਾ ਮਾਸੀ, ਬਹਿ ਜਾ।
ਛੱਡ ਆਈ ਮਾਸੀ ਹੋਣਾਂ ਨੂੰ ਗੁਰੂ ਘਰ। ਆਪਾਂ ਵੀ ਆ ਗਏ ਜੀ ਗੁਰੂ ਘਰ ਛੱਡ ਕੇ ਇਹਨੂੰ। ਪਹੁੰਚ ਗਏ ਮਿੱਤਰੋ, ਇੱਥੇ ਛੱਡ ਕੇ ਆਪਾਂ ਫਿਰ ਚੱਲਣਾ ਭੋਗ ਤੇ, ਭੋਗ ਵੀ ਪੈਣ ਵਾਲਾ ਹੀ ਹੈ ਨਾ।
ਮੈਂ ਚਾਹ ਪੀ
ਨਾ ਨਾ, ਬਸ। ਪਹੁੰਚ ਗਏ ਮਿੱਤਰੋ ਗੁਰੂ ਘਰ। ਫਿਰ ਸਭੀ ਕਹਿੰਦਾ ਪਰਨਾ ਬੰਨ੍ਹੀਂ ਮੇਰੇ।
ਪਰਨਾ ਲਪੇਟ ਦੇ ਮੇਰੇ।
ਲਪੇਟ ਦਿੰਦੇ ਆ। ਪਰਨਾ ਵਲੇਟਣਾ? ਗੋਲ। ਵਲੇਟ ਦੇਣਾ। ਆਹ ਰੁਮਾਲ ਬੰਨ੍ਹੇਗਾ ਉੱਤੇ ਪਹਿਲਾਂ, ਐਂ ਬਣਾਈ ਵਲੇਟ।
ਗੋਲ ਲਪੇਟ ਦੀਂ।
ਫਿਰ ਕਰੀ ਜੀ ਆਪਾਂ ਐਂਟਰੀ, ਹੋਏ ਐਂਟਰ ਗੁਰੂ ਘਰ ਚ। ਕਰੋ ਚੈੱਕ ਮਿੱਤਰੋ। ਫਿਰ ਟੇਕਿਆ ਜੀ ਮੱਥਾ ਤੇ ਦਰਬਾਰ ਸਾਹਿਬ 'ਚ ਭਰੀ ਹਾਜ਼ਰੀ ਬਾਬੇ ਦੇ। ਉਸ ਤੋਂ ਬਾਅਦ ਬਾਬੇ ਨੇ ਸੁਣਾਈ ਕਥਾ ਜੀ।
ਅੱਜ ਆ ਜੀ ਆਪਣੇ ਗੁਰੂ ਘਰ ਭੋਗ ਆ, ਸੰਗਤਾਂ ਪਹੁੰਚ ਰਹੀਆਂ ਨੇ। ਬਾਬਾ ਕੀਰਤਨ ਕਰ ਰਿਹਾ ਉਧਰ, ਉਧਰ ਜਲੇਬੀ ਚੱਲ ਰਹੀ ਹੈ। ਤੂੰ ਤਾਂ ਖਾਣ ਤੇ ਹੀ ਰਿਹਾ ਕਰ।
ਮੈਂ ਨਾ ਉਹ ਸੇਵਾ ਕਰਾ ਕੇ ਆਇਆ, ਤਾਂ ਹੋਣਾ ਹੈ। ਦਰੀਆਂ ਦੁਰੀਆਂ ਵਸਾਈਆਂ ਨੇ, ਚਾਦਰਾਂ ਵਸਾਈਆਂ ਨੇਗੀਆਂ, ਦਰੀਆਂ ਵਸਾਈਆਂ ਨੇ, ਉਹ ਵਸਾਈਆਂ ਨੇ, ਗੱਦੇ ਵਸਾਏ ਨੇ, ਤਾਂ ਆਈ ਹੋਣਾ ਹੈ।
ਹਾਂ ਅੱਛਾ, ਆ ਮੈਂ ਉਲਝ ਗਿਆ ਸੀ, ਮੈਂ ਵੀ ਖਾਣਾ ਜਲੇਬੀ ਆ ਗਿਆ। ਹੋਰ ਜੀ ਛੋਟਾ ਕੰਮ।
ਹੁਣ ਤੂੰ ਖਾਣ ਵੇਲੇ ਆ ਗਿਆ ਹੁਣ।
ਓਏ ਬਾਬਾ ਸੀਪੂ, ਪੱਗ ਬੜੀ ਕਾਇਮ ਬੰਨੀ ਹੈ ਯਾਰ, ਫੁੱਲ ਜੱਚਦੀ ਆ।
ਮੈਂ ਵੀ 2 ਮਿੰਟਾਂ ਹੀ ਬੰਨ ਲਿਆ।
ਹੈਂ ਦੇ ਦੋ ਜਲੇਬੀ ਜਲੂਬੀ ਕੋਈ। ਵਧੀਆ ਜੀ ਵਧੀਆ, ਰੱਖ ਦੋ ਜੀ ਰੱਖ ਦੋ।
ਲਓ ਜੀ, ਹੋਰ।
ਬਸ ਬਸ। ਆ ਜੀ ਮਿੱਤਰੋ ਜਲੇਬੀ। ਸੇਵਾ ਚੱਲ ਰਹੀ ਹੈ ਜੀ ਪੂਰੀ ਪਾੜ ਤੇ ਬਲਕਾਰ ਵਰਗੇ। ਹੋਰ ਜੀ ਬਰਾੜ ਸਾਹਿਬ ਚੱਕੋ ਜੀ, ਪੂਰੀ ਚੱਲ ਰਹੀ ਹੈ ਜੀ ਸੇਵਾ ਸਾਡੇ ਪਾੜ ਤੇ। ਉਧਰ ਉਹ ਕਰ ਰਹੇ ਨੇ ਸੇਵਾ ਚਾਹ ਪਾਣੀ ਦੀ, ਇੱਧਰ ਭਾਂਡੇ ਧੋ ਰਹੀਆਂ ਨੇ ਬੁੜੀਆਂ। ਚੱਕ ਲੈ। ਫਿਰ ਕਰੀ ਬਾਬਾ ਜੀ ਨੇ ਅਰਦਾਸ। ਵਾਹਿਗੁਰੂ
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ, ਤੀਰਥਾਂ ਧਾਮਾਂ, ਗੁਰਮੇਲਾਂ ਕੇ ਦਰਸ਼ਨ ਦੀਦਾਰਾਂ ਦਾ ਧਿਆਨ ਕਰਕੇ ਬੋਲਣਾ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਬੇਨਤੀ ਹੈ ਜੀ। ਪ੍ਰਥਮੇ ਜਾ ਕੇ ਹੱਥ ਮੈਂ ਕਲਗੀ ਸੇਵਾ ਜੋ ਹਮਰੀ ਰਖਿਆ ਕਰੋ ਗੁਰੂ।
ਸੋਹੇ ਸੀਸ। ਸਤਿ ਸ੍ਰੀ ਅਕਾਲ। ਹਾਂ ਜੱਸੀ ਜੀ।
ਮੈਂ ਤੈਨੂੰ ਤੜਕੇ ਦਾ ਲੱਭੀ ਜਾਂਦਾ, ਹੋਰ ਕਿਵੇਂ ਆ?
ਅੱਛਾ ਮੈਂ ਤੈਨੂੰ ਪਤਾ ਹੈਗਾ, ਬਸ ਉਹ ਤੇਰੀ ਭਰਜਾਈ ਨੂੰ ਛੱਡਣ ਵਗ ਗਿਆ ਯਾਰ ਉੱਪਰ ਹੀ, ਉਹਨਾਂ ਦੇ ਡੈਥ ਜੀ ਹੋ ਗਈ ਕੱਲ, ਤਾਂ ਕਰਕੇ।
ਤੇ ਤਾਂ ਹੀ ਨਹੀਂ ਤੀ ਮੈਂ ਘਾਤ ਆਇਆ ਹੋਇਆ। ਅੱਛਾ ਅੱਛਾ, ਜਮਾ ਓਕੇ ਆ ਜਮਾ।
ਤੂੰ ਦੱਸ, ਚੜ੍ਹਦੀ ਕਲਾ ਜਮਾ? ਓਏ ਕਿਵੇਂ ਐ?
ਹਾਂ।
ਸਤਿ ਸ੍ਰੀ ਅਕਾਲ। ਹਾਂ, ਹੋਰ ਨਵੀਂ ਤਾਜੀ ਕੋਈ?
ਹੋਰ ਠੀਕ ਹੈ।
ਪਰਨਾ ਬੜਾ ਬੰਨਿਆ ਯਾਰ ਗੋਲ।
ਵਰਨ ਕਹੇ
ਹਾਂ, ਕੀ ਤੋਂ ਬਣਾਇਆ?
ਆਪ ਹੀ ਬੰਨਿਆ।
ਉਹ ਬੜਾ ਕਾਇਮ ਬੰਨਿਆ।
ਹੋਰ।
ਹੋਰ ਜੀ ਚਾਚਾ ਜੀ, ਲੋਟਾ ਕੰਮ? ਕੀ ਕਹਿੰਦਾ
ਇਹਦੀ ਲੋੜ ਹੈ ਬਾਈ, ਇਹਦੀ
ਜੱਸੀ ਜੀ? ਹੋਰ ਜੀ ਸੀਪਾ ਜੀ, ਲੋਟ ਹੈ? ਦੇਖ ਕਿੱਧਰ ਗਈ ਦੇਗ ਵਾਲਾ ਬਾਬਾ?
ਪਤਾ ਆ ਗਈ।
ਦੇਗ ਲੈਣੀ ਸੀ ਯਾਰ। ਲਈ ਦੇਗ ਜੀ ਬਾਬੇ ਤੋਂ। ਪਰ ਪ੍ਰਸਾਦੇ ਵਰਤਾਏ ਜਾ ਰਹੇ ਨੇ ਜੀ, ਸੇਵਾ ਕਰ ਰਹੇ ਨੇ ਸੇਵਾਦਾਰ ਦੁਗਣੀ ਵਰਗੇ, ਬਹੁਤ ਸੇਵਾ ਕਰ ਰਹੇ ਨੇ ਜੀ। ਮੰਨਾ ਫਿਰਦਾ ਸਿਕੰਦਰ ਸਿੰਘ ਰੋਟਾ ਸਾਡੇ ਵਾਲਾ, ਯਾਤਰਾ ਮਾਨ ਔਲਖ ਪੂਰੀ ਸੇਵਾ ਨਿਭਾ ਰਹੇ ਨੇ ਜੀ। ਬਸ ਇਹ ਵੀ ਪਾਉਂਗਾ ਬਲੌਗ 'ਚ।
ਗੋਡਿਆਂ ਦਾ, ਇਹਦਾ ਸਾਰੀਆਂ ਚੀਜ਼ਾਂ ਦਾ, ਗਾਇਨੀ ਦਾ, ਲੇਡੀਜ਼ ਡਾਕਟਰ ਸਾਰੇ ਆਉਣਗੇ।
ਬਸ ਠੀਕ ਆ, ਬਣਾਉਣੇ ਆ ਚੰਗਾ ਸਕੀਮ ਮੇਰੇ ਇਹ।
ਆਹ ਦੇਖ, ਆਹ ਟੋਮੀ ਦੀ ਅੱਖਾਂ ਕਰਾ ਕੇ ਦਿੱਤੀਆਂ ਨੇ, ਪੁੱਛ ਲੈ।
ਬਸ ਠੀਕ ਆ। ਹੋਰ ਜੀ?
ਮੈਂ ਕਿਹਾ ਕੈਂਪ ਜੀ ਕਰਾਓ ਉਰੇ, ਮੈਂ ਕਿਹਾ ਕੈਂਪ ਸਾਰੀ ਖਰਚਾ ਆਪਣਾ।
ਬਸ ਠੀਕ ਆ। ਲਓ ਮਿੱਤਰੋ, ਹੁਣ ਆਪਾਂ ਵੀ ਛਕੀਏ ਪ੍ਰਸਾਦਾ। ਪਾ ਦੋ ਪਾ ਦੋ ਪਾ ਦੋ, ਇੰਨੀ ਤਾਂ ਖਾਈ ਜਾਵਾਂਗੇ। ਚੱਕੋ ਮਿੱਤਰੋ, ਪ੍ਰਸਾਦਿਆਂ ਦੀ ਤਿਆਰੀ ਹੈ।
ਫਿਰ ਆਪਾਂ ਜਾਣਾ ਸੀ ਰਾਮਬਾਗ ਦਾਨਗੜ੍ਹ ਰੋਡ 'ਤੇ, ਦਮਨ ਦੀ ਮੰਮੀ ਦੀ ਡੈਥ ਹੋ ਗਈ ਸੀ ਰਾਤ।
ਆਜੋ ਜੀ। ਉਹ ਖੜੀ ਆਪਣੀ ਗੱਡੀ, ਜਾਨਾ ਦੇਖ ਲੈ ਲੋ। ਇਹ ਸ਼ੌਂਕ ਨਾਲ ਰੱਖੀ ਹੋਈ ਹੈ ਚੀਪੇ।
ਚਲਾਈ ਹੈ ਗੱਡੀ ਤੇ ਮੇਰੇ ਕੋਲ ਵੀ ਜਾਨ ਦੀ ਪੈਟਰੋਲ, ਤੈਨੂੰ ਪਤਾ।
ਮੰਨਦਾ ਨਹੀਂ ਪੂਰੀ ਐ ਆ ਇਹ, ਓਕੇ ਰਿਪੋਰਟ ਆ। ਇਹ ਗੱਡੀ ਵਰਗੀ
ਗੱਡੀਆਂ ਨੇ, ਵੱਡੀਆਂ 'ਚ ਖੜਾ ਦੇ ਉਹਨੂੰ।
ਪੂਰੀ ਜੰਨ ਵਰਗੀ ਗੱਡੀ ਨਹੀਂ ਹੈਗੀ ਕੋਈ।
ਮਹਾ ਪਤਾ ਲੱਗੂ ਜੀ ਗੱਡੀ ਖੜੀ ਕਰਦੇ।
ਆਏ ਹਾਏ ਓਏ, ਚਲੋ
ਫਿਰ ਪਹੁੰਚੇ ਜੀ ਆਪਾਂ ਆਪਣੀ ਥਾਈ 'ਤੇ। ਇਹ ਆਪਣੀ ਥਾਈ ਜੀ ਸੰਗਰਪੱਤੀ 'ਚ।
ਬਹੁਤ ਸੋਹਣੀ ਗੱਲ ਆ ਯਾਰ। ਹੋਰ ਜੀ ਚਾਚਾ ਜੀ? ਵਧੀਆ ਜੀ ਵਧੀਆ। ਪ੍ਰਸਾਦ ਦਾ ਕੜਾਹਾ ਕੱਢ ਰਹੇ ਹੋ ਜੀ?
ਨਵੇਂ ਸਾਲ ਦੀ ਸਾਰੀਆਂ ਸੰਗਤਾਂ ਨੂੰ ਵਧਾਈ ਤਾਂ ਉਹ ਕਰਕੇ ਜੀ।
ਵਧੀਆ ਵਧੀਆ ਵਧੀਆ। ਨਵੇਂ ਸਾਲ ਤੇ ਮੂੰਹ 'ਚ ਪਾਈ ਵੀ ਕਿਸੇ ਦੇ ਪੁੰਨ ਜੀ। ਵਧੀਆ ਜੀ ਵਧੀਆ।
ਉੱਥੇ ਤਾਂ ਹੈ ਨਹੀਂ ਸੀ।
ਫਿਰ ਜਸ ਨਹੀਂ ਕਰਦਾ ਸੇਵਾ ਦਾ ਫਿਰ। ਇਹ ਤਾਂ ਮਾੜੀ ਜਿਹੀ ਹਾਜ਼ਰੀ ਭਰਦੇ ਹੁੰਦੇ ਆ, ਭਰੀ ਹਾਜ਼ਰੀ ਜੀ ਇੱਥੇ ਵੀ। ਫਿਰ ਸਾਨੂੰ ਪ੍ਰੋਗਰਾਮ ਬਾਹਲੇ ਹੁੰਦੇ ਨੇ, ਟੈਂਟ ਬਾਹਲੇ ਥਾਵੇਂ।
ਠੀਕ ਆ ਜੀ।
ਗੱਡੀਆਂ ਇੱਥੇ ਖੜਾਉਣੀਆਂ ਪੈਣਗੀਆਂ ਵੀਰੇ, ਉਧਰ ਤਾਂ ਮੂਹਰੇ ਸੜਕ ਬਣੀ ਜਾਂਦੀ ਆ
ਹਾਂ, ਚਲ ਕੋਈ ਨੀ।
ਇੱਥੇ ਦੱਬ ਦੇ ਸਾਈਡ ਤੇ,
ਹਨਾ।
ਕਰ ਮੜੀ ਜੀ।
ਦੱਬ ਦੇ ਬਸ ਇੱਧਰ ਨੂੰ।
ਚੱਲੀ ਆ ਜਾ।
ਉਹ ਆ ਜਾਣ ਦੇ ਤੇ ਲੋਕ ਚੱਲ ਕੋਈ ਲਾਈਏ। ਇੱਧਰ ਰੋੜੇ ਜਿਹੇ ਪਈ ਜਾਂਦੇ ਨੇ ਜੀ, ਤਾਂ ਕਰਕੇ ਗੱਡੀਆਂ ਅੱਗੇ ਜਾ ਨਹੀਂ ਰਹੀਆਂ।
ਪਹੁੰਚ ਗਏ ਮਿੱਤਰ ਰਾਮ ਬਾਗ ਧਨੌਲਾ।
ਆਪਣੇ ਦੋਸਤ ਦਮਨ ਦੀ ਮੰਮੀ ਦਾ ਸੰਸਕਾਰ ਸੀ ਜੀ, ਉਹ 'ਤੇ ਪਹੁੰਚੇ ਸੀ, ਨਾਲ ਸੀਪਾ ਸੀ।
ਰੱਬ ਉਹਦੇ ਮੌਤ ਨੂੰ ਹਮੇਸ਼ਾ ਯਾਦ ਰੱਖੋ ਕਹਿੰਦਾ।
ਫੁੱਲ ਕੱਲ੍ਹ ਨੂੰ 9 ਵਜੇ ਚੁਗੇ ਜਾਣਗੇ ਜੀ, ਸਵੇਰੇ 9 ਵਜੇ ਤੁਰਨਗੇ ਘਰੋਂ, ਜੇ ਮੇਰੇ ਕਿਸੇ ਵੀਰ ਨੇ ਪਹੁੰਚਣਾ ਹੋਵੇ।
ਸਹੀ ਗੱਲ ਹੈ ਜੀ।
ਰਾਮਬਾਗ 'ਚ ਬਾਬੇ ਫਰੀਦ ਦੀ ਪੇਂਟਿੰਗ ਬਹੁਤ ਸੋਹਣੀ ਬਣੀ ਹੈ ਜੀ।
ਹਾਂ, ਆ ਗਏ ਮਿੱਤਰੋ ਫਿਰ ਆਪਾਂ ਸੰਸਕਾਰ ਤੋਂ, ਬੈਠੇ ਗੱਡੀਆਂ 'ਚ।
ਯਾਰ ਰਾਣੀ ਸੁਣ
ਤੇ ਜੱਸੀ ਕਹਿੰਦਾ ਜੀ ਦਾਣਾ ਜਿਹਾ ਚੱਕਣਾ ਮੈਂ ਜੈਪਾਲ ਦਿਓ, ਕਹਿੰਦਾ ਧਰਾਓ ਗੱਡੀ 'ਚ, ਕਹਿੰਦਾ ਉੱਥੋਂ ਮੈਂ ਮੋਟਰਸਾਈਕਲ ਤੇ ਲੈ ਜਾਊਂ।
ਇੱਥੇ ਸੀਗੇ ਬਸ
ਸੰਸਕਾਰ ਤੋਂ ਬਾਅਦ ਫੇਰ ਆ ਗਏ ਜੀ ਤਾਂ ਪਥਾਈ ਤੇ।
ਤੇ ਇੱਥੇ ਰੋਕ ਲਾਂ,
ਮੈਂ ਤਾਂ ਨਹੀਂ ਕੋਈ ਯਾਰ।
ਫੜ ਕੇ ਲਿਆ ਪ੍ਰਸਾਦ।
ਉਹ ਬਾਗ ਕਿੱਦਾਂ ਗਿਆ, ਲਿਆਉਂਦਾ ਤਾਂ ਹੈਗਾ।
ਪ੍ਰਸਾਦ ਲੈਣ ਗਿਆ ਹੋਇਆ ਸੀ, ਆਪਾਂ ਪ੍ਰਸਾਦ ਨੂੰ ਉਡੀਕ ਰਹੇ ਆ।
ਗੱਗੂ ਕਿੱਧਰ ਗਿਆ ਚਾ?
ਹੁਣ ਬਾਅਦ ਚੋਂ ਸਕੂਟਰ ਖੜਾ ਮੇਰਾ ਤੇ
ਹੈਗਾ ਉਰੇ ਬਾਬਾ? ਠੀਕ ਹੈ ਯਾਰ, ਅਜੀ ਤਾਂ ਆਉਣੇ ਆ ਫਿਰ,
ਆ ਜਾ ਫਿਰ, ਆ ਜਾ।
ਮੈਂ ਨਾਲੇ ਮੈਂ ਦਾਣਾ ਰੱਖ ਲੈ।
ਦਾਣਾ ਰੱਖਦੇ ਆ ਫਿਰ ਅੱਜ। ਠੀਕ ਆ, ਓਕੇ ਆ।
ਦੇ ਗਿਆ ਜੀ ਸੀਪਾ ਪ੍ਰਸਾਦ ਸਾਨੂੰ।
ਹੇ, ਧੰਨਵਾਦ ਜੀ।
ਸੀਪੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ।
ਉਹਨੇ ਹੱਥ ਜੋੜ ਕੇ।
ਪ੍ਰਸਾਦ ਖਾਵਾਂਗੇ ਅਸੀਂ, ਥੋੜਾ ਥੋੜਾ ਹੀ ਖਾਵਾਂਗੇ।
ਹਾਂ ਬਾਬੇ,
ਜੱਸੀ ਨੂੰ ਲਾਹੇ ਗੁਰੂ ਘਰੇ।
ਆ ਗਿਆ ਮੈਂ ਬਾਗ।
ਆਏ ਹੈਗੀ ਆ ਰੌਣਕ ਨਾ ਪੂਰੀ ਗੁਰੂ ਘਰੇ।
ਚੱਲ ਆ ਗਿਆ ਫਿਰ ਮੈਂ ਆ ਗਿਆ।
ਜਲੇਬੀ ਖਾ ਕੇ ਜਾਈਏ ਕੋਈ?
ਇੱਥੇ ਹੁਣ ਚੱਲ।
ਚੱਲ ਪਏ ਜੀ ਜੱਸੀ ਵੀ ਮੂਹਰੇ। ਜੱਸੀ ਨੂੰ ਗਿਆ ਜੀ ਗੇਟ ਜਾ ਖੋਲੇ। ਪਹੁੰਚ ਗਏ ਮਿੱਤਰੋ ਘਰ। ਨਮਾਰੇ ਚ ਮਾਤਾ ਮਿੱਤਰੋ ਦੇਖੋ ਹੁਣ ਜੰਮੂ ਕੇ ਨਾ, ਪਹਿਲਾਂ ਤਾਂ ਜੰਮਿਆ ਨਹੀਂ, ਐਤਕੀ ਦੇਖ ਲਓ ਜੋ ਜੰਮਦਾ ਹੈ।
ਫਾਈਨਲ ਆਏ ਤੇ ਕੀਤਾ ਜੰਮੂਗਾ।
ਦੇਖੋ ਹਾਂ ਜੰਮੂ ਐਤਕੀ ਦੇਖੋ ਮੁਸ਼ਕਲ ਆ, ਬਾਕੀ ਜੰਮ ਜੇ ਜੰਮ ਜੇ। ਹਾਂ ਜਾ हाँ बीती, कैसे हो? टोपी क्यों लाई बैठी है? कैसी ना था फिर टोपी क्यों लाई है? ਟੋਪੀ ਲੋ। ਕੱਲੀ ਖੇਡੀ ਜਾਂਦੀ ਆ, ਵੀਰੇ ਨਹੀਂ ਖੇਡਦੇ ਨਾਲ? ਕਿੰਨੇ ਵੀਰੇ ਫਿਰਦੇ ਆ ਓਏ ਹੋ। ਹੋਰ ਠੀਕ ਹੈ, ਬਾਏ ਕਰਦੇ ਦਰਸ਼ਕਾਂ ਨੂੰ। ਦੇਖਿਆ ਜੀ ਮੇਰੀ ਕਿਊਟ ਭਾਂਜੀ, ਕਿਊਟ।
ਗੱਲ ਆ, ਕੈਸ਼ ਤੁਸੀਂ ਭਰਦੇ ਹੋਣਗੇ ਇੰਨਾ ਪੈਸਿਆਂ ਦਾ, ਉਹ ਤਾਂ ਕਮਾਊ ਪੁੱਤਰ ਨੇ ਫਿਰ ਲੀਡਰਾਂ ਦੇ। ਹਾਂ, ਜਿਵੇਂ ਫਿਲਮਾਂ ਵਾਲੇ ਨੇ ਬੜੀ ਚੱਲ ਜਾਂਦੀ।
ਹਾਂ ਵੀ ਜੈਕੂ, ਹੈਲੋ ਕਰੋ, ਹੈਲੋ ਕਰੋ ਜੈਕੂ। ਕਰਦਾ ਨਹੀਂ, ਹਰਾਮੀ ਹੈ ਜੀ ਇਹ ਸਾਡਾ ਜੈਕੂ, ਬਹੁਤ ਸਿਆਣਾ ਜੀ। ਦੰਦ ਮਾਰਦਾ ਜੀ ਇਹ ਸਿੱਧੇ, ਗੱਲ ਨਹੀਂ ਕਰਦਾ। ਸ਼ਰਾਰਤ ਨਹੀਂ ਕਰਨੀ ਬੱਚੋ, ਐਂ ਬੈਠ ਕੇ ਐਂ ਖੇਡੀ ਜਾਓ, ਜਮਾ ਨਹੀਂ ਸ਼ਰਾਰਤ ਕਰਨੀ। ਹੁਣ ਚੱਲਿਆ ਮਿੱਤਰੋ ਆਪਾਂ ਰਾਜਵਿੰਦਰ ਨੂੰ ਲੈਣ ਉਪਲੀ। ਆ ਗਏ ਜੀ ਫਿਰ ਆਪਾਂ ਲੈ ਕੇ ਰਾਜਵਿੰਦਰ ਨੂੰ, ਮੁੜ ਚੱਲੇ ਆ ਘਰ ਨੂੰ।
ਆ ਗਏ ਮਿੱਤਰੋ ਘਰ, ਮੂਹਰੇ ਪਏ ਨੇ ਕੱਪੜੇ, ਕਹਿੰਦੇ ਕੱਪੜੇ ਨਾਲ ਲੱਗਣਗੇ, ਤਾਂ ਕਰਕੇ ਕੱਪੜੇ ਹਟਾਏ ਗਏ। ਰਾਜਵਿੰਦਰ ਲਿਆਂਦਾ ਵੀਰੇ। ਲਿਆਂਦੀ ਹੋਰ ਜੀ?
ਹੈਂ? ਤਾਂ ਦੇਖੀ ਅੱਜ ਹੈ ਨਾ।
ਹਾਂ, ਮੈਂ ਤਾਂ ਅੱਜ ਦੇਖੀ ਆ।
ਆਹ ਗੱਡੀ ਲਿਆਂਦੀ ਹਰਜਿੰਦਰ ਨੇ ਨਵੀਂ, ਇਹ ਵੀ ਦੇਖਦੇ ਹਾਂ ਫਿਰ ਟਰਾਈ ਲੈ ਕੇ ਆਪਾਂ।
ਸਹੀ ਆ। ਹੈਂ ਉਹ ਹਰਜਿੰਦਰ ਵਰਨਾ ਦੀ ਟੈਸਟ ਡਰਾਈਵ ਲਈ ਜੀ ਫਿਰ। ਬਹੁਤ ਸੋਹਣੀ ਹੈ ਜੀ ਮਿੱਤਰੋ, ਬਹੁਤ ਸੋਹਣੀ ਚੱਲਦੀ ਹੈ ਗੱਡੀ, ਪੂਰੀ ਓਕੇ ਰਿਪੋਰਟ ਆ ਜਮਾ। ਮੂਹਰੇ ਜਾਲੀ ਜੂਲੀ ਜੀ ਲਵਾਤੀ, ਜਾਲੀ ਜੀ ਇਹ ਤੇ ਪਹਿਲਾਂ ਹੀ ਲਵਾਈ ਸੀ ਕਿ ਹੁਣ ਲਵਾਈ ਹੈ? ਫਰਾਰੀ। ਹਾਂਜੀ ਬੰਸੇ ਲੈ ਲਈ ਇਹ ਆਪਾਂ ਨਵੀਂ। ਇਹ ਤਾਂ ਜੀ ਫਿਰ ਆਪਾਂ ਨਵੇਂ ਸਾਲ ਦੀ ਨਵੀਂ ਲਿਆਂਦੀ ਇਹ ਬਣਸੇ ਲਾ ਤਾ। ਮੈਂ ਕਿਹਾ ਪੈਸੇ ਤੋਂ ਕਰਾਉਣਾ ਕੀ ਹੈ, ਮੈਂ ਤਾਂ ਐਂ ਸੋਚ ਰਿਹਾ ਬਣਸੇ, ਮੈਂ ਕਿਹਾ ਪੈਸੇ ਤੋਂ ਕਰਾਉਣਾ ਕੀ ਹੈ
ਨਾ ਠੀਕ ਆ ਯਾਰ ਗੱਲ।
ਜੇ ਕੰਮ ਹੀ ਨਾ ਲਿਆ
ਲੈ ਫਿਰ ਪੈਸਾ ਭੈਣ ਅੱਗ ਲਾਉਣਾ ਯਾਰ। ਹਾਂ
ਐਵੇਂ ਫਿਰ ਇਕੱਠਾ ਤਾਂ ਹਰੇਕ ਹੀ ਕਰੀ ਜਾਂਦਾ, ਬੈਂਕਾਂ 'ਚ ਦੇਖਦਾ ਕੋਈ।
ਨਾ ਨਾ, ਕੀ ਨਾਲ ਜਾਣਾ ਮੇਰੇ ਸਾਲੇ ਨੇ।
ਆਹ ਲਾ ਤੇ ਫਿਰ ਪਹਿਲਾਂ ਇੱਕ ਬੋਲਟ ਲੈ ਲੈ ਕੇ ਗੱਡੀ।
ਚੱਕ।
ਠੀਕ ਆ ਗੱਲ, ਇੱਥੇ ਤਾਂ ਇਹੀ ਕੁਛ ਰਹੂ।
ਬਹੁਤ ਵਧੀਆ ਚੀਜ਼ ਆ ਇਹ, ਬਹੁਤ ਵਧੀਆ।
ਵਧੀਆ ਝੂਟਾ ਤੂੰ ਮਾੜਾ ਜਿਹਾ ਪਹਿਲਾਂ ਆਉਂਦਾ ਤੈਨੂੰ ਝੂਟਾ ਵੀ ਦਵਾਉਂਦੇ।
ਚੱਲ ਕੋਈ ਨਾ, ਫੇਰ ਲੈ ਲਾਂਗੇ।
ਹਾਂ ਹੁਣ ਕੋਲੀ ਆਪਣੇ।
ਹਾਂ ਕੋਈ ਨਾ, ਆਪਾਂ ਆਪ ਵੀ ਲਿਆਵਾਂਗੇ, ਕੋਈ ਗੱਲ ਨਹੀਂ।
ਹਾਂ
ਕਿਹੜੀ ਗੱਲ ਆ ਯਾਰ ਇਹ।
ਗੱਲਾਂ ਹੀ ਛੋਟੀਆਂ ਨੇ।
ਹਾਂ।
ਕੁੱਤੇ ਨਹੀਂ ਰੱਖੇ, ਕੁੱਤਾ ਨਹੀਂ ਬੰਦਾ ਆਉਂਦਾ ਡਰਦਾ। ਆ ਗਿਆ ਇੱਧਰ ਹੀ। ਚਾਚਾ ਇੱਧਰ ਹੀ ਆ ਗਿਆ।
ਪਿਆਰੇ
ਪਿੰਜਰੇ ਕੋਲੇ ਆ ਗਿਆ, ਪਿੰਜਰੇ ਕੋਲੇ।
ਮੰਮੀ ਦਾ ਪੇਜ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਵੀ ਕਰੋ।
ਪੇਜ ਦਾ ਨਾਮ ਵੀ ਦੱਸ।
Preet jattlife ਫੋਲੋ ਜ਼ਰੂਰ ਕਰਿਓ।
ਨੂੰ ਫੋਲੋ ਕਰੋ, ਰਿਕੁਐਸਟ। ਤੂੰ ਆ ਜਾਏਗਾ ਠੀਕ ਹੈ, ਆਪਾਂ ਇਕੱਠੇ ਤੋਂ ਬਾਅਦ ਮਿਲ ਕੇ ਕਿਹਾ ਅਸੀਂ ਦੋ ਮਚਾਵਾਂਗੇ ਐਵੇਂ ਕਰੇ।
ਮੈਂ ਆਇਆ ਕਰੂੰਗਾ ਕਦੇ ਕਦੇ ਇੱਥੇ, ਫਿਰ ਅਸੀਂ ਦੋਨੇ ਮਿਲ ਕੇ ਧੂਮ ਮਚਾਵਾਂਗੇ ਵਲੌਗਾਂ 'ਚ।
ਓ ਵੈਰੀ ਗੁੱਡ ਯਾਰ, ਜ਼ਰਾ ਚੱਲਿਆ ਜੀ। ਬਾਏ ਕਰ ਦੋ ਫਿਰ ਆਪਣੇ ਸਬਸਕ੍ਰਾਈਬ ਨੂੰ। ਬਾਏ ਚੱਕ।
ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰੋ। ਫਿਰ ਕਦੇ ਕਦੇ ਮੈਂ ਇੱਥੇ ਆਇਆ ਕਰੂੰ, ਫਿਰ ਅਸੀਂ ਦੋਨੇ ਇੱਥੇ ਮਿਲ ਕੇ ਵਲੌਗਾਂ ਦੀ ਧੂਮ ਮਚਾਇਆ ਕਰਾਂਗੇ।
ਪੇਜ ਦਾ ਨਾਮ ਵੀ ਦੱਸ ਦੇ ਆਪਣਾ।
Preet jattlife follow ਜ਼ਰੂਰ ਕਰਿਓ ਤੁਸੀਂ।
Thanks ਦਾਰੇ ਯਾਰ ਕੰਪਲੀਮੈਂਟ ਲਈ। ਮਨਾਜ ਬਾਏ ਕਰ ਦੇ,
ਨਿੱਕੇ ਉਹਦੇ ਵਿੱਚ ਕੀ ਆ ਨਾ ਗੁਰਬਾਜ ਉਹਦੇ ਡੰਡ ਆ ਗਿਆ ਉਹਦੇ ਉੱਪਰ।
ਕਰਦੇ ਬਾਏ ਮਨਾਜੀ।
ਮਨਰਾਜ ਬਾਏ ਕਰ ਦੇ ਪੁੱਤ। ਆਉਂਦੀ ਨਹੀਂ ਉਹਨੂੰ, ਬੇਅੰਤ ਨੂੰ ਨਹੀਂ ਮਿਲਾਉਂਦੀ।
ਓਏ ਕਰਤਾ ਬਾਏ ਭਾਈ।
ਕੱਲੀ ਆਊ।
ਅਵਨੀਤੀ ਤੂੰ ਵੀ ਕਰਦੇ ਬਾਏ। ਦੇਖੋ ਜੀ ਤੂੰ ਵੀ ਕਰਦੇ ਓਏ।
ਉਹ ਉਹਨਾਂ ਚ ਰਹਿ ਕੇ ਉਹੀ ਜੀ ਹੋ ਗਈ।
ਸਾਹਿਬ ਨੇ ਵੀ ਕਰਤਾ ਜੀ ਬਾਏ, ਸਾਰੇ ਬਾਏ ਕਰਦੇ ਨੇ ਸਾਡੇ ਬੱਚੇ।
ਤੂੰ ਸਾਡੇ ਕੀ ਹੋਇਆ ਸੀ?
ਚੰਗਾ ਜੀ।
ਚੰਗਾ ਕੋਈ ਨਾ।
ਦਾਰਾ ਦਾ ਫਿਰ ਯਾਰ
ਵਾਹ ਯਾਰ, ਵਾਹ ਯਾਰ, ਦਾਰਾ ਯਾਰ।
ਚੱਲੇ ਜੀ ਫਿਰ। ਅੱਜ ਕੱਖਾਂ ਨੂੰ ਮਿੱਤਰੋ ਲੇਟ ਹੋ ਗਏ ਸੀ ਥੋੜਾ, ਐਸਾ ਦਾ ਬੰਨ ਸੀ ਅੰਦਰ, ਮੈਂ ਤਲਕਾ ਨਾ ਹੋਵੇ। ਲੈ ਮਿੱਤਰੋ ਇਹ ਜੀ ਯਾਰੀ ਭਾਈਆਂ ਭਾਈਆਂ ਦੀ, ਇਹਨੇ ਬਹੁਤ ਪਿਆਰ ਆ ਜੀ ਇਹਨਾਂ ਦਾ ਆਪਸ ਵਿੱਚ, ਪਰ ਕਿਤੇ ਕਿਤੇ ਥੋੜਾ ਜਿਹਾ ਲੜ ਵੀ ਪੈਂਦੇ ਨੇ, ਪਰ ਉਹ ਲੜਾਈ ਉੱਤੋਂ ਉੱਤੋਂ ਹੁੰਦੀ ਹੈ, ਵਿੱਚੋਂ ਤਾਂ ਫਿਰ ਪਿਆਰ ਹੀ ਕਰਦੇ ਨੇ ਨਾ, ਕਿਉਂਕਿ ਇਹ ਭੂਆ ਦੇ ਮੁੰਡੇ ਤੇ। ਦੱਸੋ ਤੁਸੀਂ ਆਪਣਾ ਇੰਟਰਵਿਊ, ਕੌਣ ਹੋ ਤੁਸੀਂ, ਇੱਕ ਦੂਜੇ ਦੇ ਕੀ ਲੱਗਦੇ ਹੋ?
ਇਹ ਮੇਰਾ ਭਰਾ, ਮੇਰਾ ਭਾਈ, ਇਹ ਮੇਰੇ ਮਾਮੇ ਦਾ ਮੁੰਡਾ, ਇਹ ਮੇਰੀ ਭੂਆ ਦਾ ਮੁੰਡਾ।
ਠੀਕ ਹੈ ਜੀ।